ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ 10ਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਕੀ ਜੀ ਰੱਛਾ ਹਮਨੈ। ਵਾਹਿਗੁਰੂ। ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਸਦਾ ਰੱਛਾ ਹਮਨੈ। ਆਗੈ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ। ਪ੍ਰਣਵ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ 10 ਜੋਤ ਪ੍ਰਕਾਸੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜੇ ਰੂਪ ਨ ਰੇਖਾ। ਬਰਨ ਚਿਹਨ ਸਭਹੂੰ ਤੇ ਨਿਆਰਾ, ਆਦ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਜੇ ਜਾਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ 10 ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜੱਛ ਰਚੈ ਸੁਬਚਾਰਾ। ਭੂਤ ਭਵਿੱਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜੇ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜੇ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜੈ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ 10ਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਕੀ ਜੀ ਰੱਛਾ ਹਮਨੈ। ਵਾਹਿਗੁਰੂ। ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਸਦਾ ਰੱਛਾ ਹਮਨੈ। ਆਗੈ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ।
ਪ੍ਰਣਵੋ ਆਦਿ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦਿ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ 10 ਜੋਤ ਪ੍ਰਕਾਸੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜਿਹ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜਿਹ ਰੂਪ ਨ ਰੇਖਾ। ਬਰਨ ਚਿਹਨ ਸਭਹੂੰ ਤੇ ਨਿਆਰਾ, ਆਦਿ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਜਿਹ ਜਾਤ ਨ ਪਾਤਾ, ਸਤਰ ਮਿੱਤਰ ਜਿਹ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤਰ 10 ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜੱਛ ਰਚੈ ਸੁਬਚਾਰਾ। ਭੂਤ ਭਵਿੱਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜਿਹ ਜਾਤ ਨ ਜਾਤਾ, ਏਕ ਰੰਗ ਕਾਹੂੰ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜਿਹ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜਿਹ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ 10ਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਕੀ ਜੀ ਰੱਛਾ ਹਮਨੈ, ਵਾਹਿਗੁਰੂ। ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਸਦਾ ਰੱਛਾ ਹਮਨੈ। ਆਗੈ ਲਿਖਾਰੀ ਕੇ ਦਸਖਤ ਤਵ ਪ੍ਰਸਾਦ। ਚੌਪਈ। ਪ੍ਰਣਵੋ ਆਦਿ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦਿ ਪੁਰਖ ਅਬਿਗਤ ਅਬਿਨਾਸੀ, ਲੋਕ ਚਤਰ 10 ਜੋਤ ਪ੍ਰਕਾਸੀ।
ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜਿਹ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜਿਹ ਰੂਪ ਨ ਰੇਖਾ। ਬਰਨ ਚਿਹਨ ਸਭਹੂੰ ਤੇ ਨਿਆਰਾ, ਆਦਿ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਜਿਹ ਜਾਤ ਨ ਪਾਤਾ, ਸਤਰ ਮਿੱਤਰ ਜਿਹ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਏ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪ ਇੰਦਰ ਬਣਾਏ, ਬ੍ਰਹਮਾ ਰੁਦਰ ਉਪਾਏ ਖਪਾਏ। ਲੋਕ ਚਤੁਰਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜੱਛ ਰਚੈ ਸੁਬਚਾਰਾ। ਭੂਤ ਭਵਿੱਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜਿਹ ਜਾਤ ਨ ਜਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਚ ਸਮਾਨਾ, ਸਭਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਬਧੂਤਾ। ਜਾਤ ਪਾਤ ਜਿਹ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਜਿਤ ਜਿਹ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ 10ਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਕ ਕੀ ਰੱਛਾ ਹਮਨੈ, ਸਰਬ ਕਾਲ ਕੀ ਜੀ ਰੱਛਾ ਹਮਨੈ। ਵਾਹਿਗੁਰੂ। ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋ ਜੀ ਦੀ ਸਦਾ ਰੱਛਾ ਹਮਨੈ। ਆਗੈ ਲਿਖਾਰੀ ਕੇ ਦਸਖਤ। ਤਵ ਪ੍ਰਸਾਦ। ਚੌਪਈ। ਪ੍ਰਣਵ ਆਦਿ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦਿ ਪੁਰਖ ਅਬਿਗਤ ਅਬਿਨਾਸੀ, ਲੋਕ ਚਤੁਰਦਸ ਜੋਤ ਪ੍ਰਕਾਸੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜਿਹ ਇਕ ਸਰ ਜਾਨਾ। ਅਦਵੈ ਅਲਖ ਪੁਰਖ ਅਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜਿਹ ਰੂਪ ਨ ਰੇਖਾ। ਬਰਨ ਚਿਹਨ ਸਭਹੂੰ ਤੇ ਵਾਹਿਗੁਰੂ ਜੀ ਕਾ ਖਾਲਸਾ।